ਹਾਂਜੀ, ਤਾਂ ਨਮਸਕਾਰ ਸਾਥੀਓ, ਹਾਜ਼ਰ ਹਾਂ ਤੁਹਾਡੇ ਕੋਲ ਇੱਕ ਨਵੀਂ ਵੀਡੀਓ ਲੈ ਕੇ, ਤੇ ਜਿਹਦਾ ਕਿ ਤੁਹਾਨੂੰ ਬੇਸਬਰੀ ਨਾਲ ਬਹੁਤ ਦਿਨਾਂ ਤੋਂ ਇੰਤਜ਼ਾਰ ਸੀਗਾ। ਔਰ ਮੇਰਾ ਵੀ ਮੰਨਣਾ ਸੀ ਸ਼ਾਇਦ ਜਦੋਂ ਦੀ ਬੈਕਲੋਗ ਸੰਬੰਧੀ ਇੱਕ ਨੋਟਿਸ ਪਾਇਆ ਗਿਆ ਸੀ ਸਰਕਾਰ ਵੱਲੋਂ, ਡਿਪਾਰਟਮੈਂਟ ਵੱਲੋਂ, ਤਾਂ ਉਹਦੇ ਵਿੱਚ ਬੈਕਲੋਗ ਸਮੇਤ ਜਿਹੜੀ ਕੀ ਹੈ ਭਰਤੀ ਪੂਰੀ ਕਰਨ ਦੀ ਗੱਲ ਕੀਤੀ ਗਈ ਸੀ। ਤਾਂ ਕਮੈਂਟਾਂ ਦੇ ਜ਼ਰੀਏ ਲਾਸਟ ਵੀਡੀਓਜ਼ ਦੇ ਵਿੱਚ ਕੁਆਇਰੀ ਸੀਗੀਆਂ, ਜਿਹਦੇ ਵਿੱਚ ਮੈਨੂੰ ਸਾਥੀਆਂ ਨੇ ਕਿਹਾ ਸੀ ਕਿ ਬੈਕਲੋਗ ਸੰਬੰਧੀ ਜੋ ਵੀ ਮੈਰਿਟ ਸੰਬੰਧੀ ਜੋ ਵੀ ਕੁਐਸਚਨ ਸੀਗੇ, ਉਹ ਕੀਤੇ ਗਏ ਸੀਗੇ। ਸੋ ਅੱਜ ਆਪਾਂ ਉਹ ਮੈਰਿਟ ਵਾਲੀ ਵੀਡੀਓ ਲੈ ਕੇ ਆ ਗਏ ਹਾਂ ਤੁਹਾਡੇ ਸਹਿਯੋਗ ਨਾਲ, ਜਿਵੇਂ ਜਿਵੇਂ ਤੁਸੀਂ ਕਿ ਪੁੱਛੇ ਸੀਗੇ ਜਵਾਬ ਆਪਣੇ। ਤੇ ਅੱਜ ਜੋ ਵੀ ਵੀਡੀਓ ਦਾ ਬਰੀਕੀ ਨਾਲ ਜਿਹੜਾ ਨਿਚੋੜ ਹੈ, ਉਹ ਲੈ ਕੇ ਆਏ ਹਾਂ ਮੈਰਿਟ ਸੰਬੰਧੀ E T T ਉਨਾਹਠ ਸੌ ਚੁਰਾਨਵੇਂ ਬੈਕਲੋਗ ਦੀ, ਜੋ ਕਿ ਸੈਕਿੰਡ ਲਿਸਟ ਵਿੱਚ ਸੈਕਿੰਡ ਲਿਸਟ ਮੈਰਿਟ ਕਿਵੇਂ ਆਏਗੀ, ਕਿਵੇਂ ਨਹੀਂ ਆਏਗੀ, ਉਹ ਬਾਅਦ ਦੀਆਂ ਗੱਲਾਂ ਨੇ। ਹਾਂ, ਜੇਕਰ ਜਿਵੇਂ ਆਪਾਂ ਐਨਾਲਾਈਜ਼ ਕਰ ਰਹੇ ਹਾਂ, ਜੇ ਉਸ ਤਰ੍ਹਾਂ ਆਉਂਦੀ ਹੈ ਤਾਂ ਡੈਮ ਸ਼ੋਰਲੀ ਇੱਦਾਂ ਹੀ ਆਊਗੀ। ਤਾਂ ਸਕਰੀਨ ਦੇ ਉੱਪਰ ਤੁਸੀਂ ਸਾਥੀਓ ਦੇਖ ਰਹੇ ਹੋ E T T ਉਨਾਹਠ ਸੌ ਚੁਰਾਨਵੇਂ ਬੈਕਲੋਗ ਸੈਕਿੰਡ ਮੈਰਿਟ ਲਿਸਟ ਕਿੱਥੇ ਤੱਕ ਜਾਵੇਗੀ, ਨੀਚੇ ਕੈਟਾਗਰੀ ਦੇ ਨੇਮ ਨੇ। ਤੇ ਉਸ ਤੋਂ ਬਾਅਦ ਸਾਥੀਓ, ਸਭ ਤੋਂ ਵੱਡੀ ਗੱਲ ਇਹ ਹੈ ਕਿ ਚੈਨਲ ਨੂੰ ਜਿਹੜਾ ਤੁਸੀਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਕੇ ਦੱਸਣਾ ਕਿੱਦਾਂ ਦੀ ਲੱਗੀ ਹੈ। ਚੰਗਾ ਨਹੀਂ ਬੋਲ ਸਕਦੇ ਤਾਂ ਮਾੜਾ ਬੋਲ ਕੇ ਨਾ ਜਾਣਾ, ਜੇ ਵਧੀਆ ਨਾ ਲੱਗੇ ਤਾਂ ਵੀਡੀਓ ਹੁਣੇ ਤੁਸੀਂ ਸਕਿਪ ਕਰ ਦੇਣਾ ਤੇ ਇੱਥੋਂ ਦੀ ਚਲੇ ਜਾਣਾ। ਤੁਹਾਡਾ ਬਹੁਤ ਬਹੁਤ ਧੰਨਵਾਦ ਹੋਏਗਾ। ਤਾਂ ਸਾਥੀਓ, ਵੀਡੀਓ ਥੋੜ੍ਹੀ ਜਿਹੀ ਲੰਬੀ ਰਹੇਗੀ, ਪੇਸ਼ੈਂਸ ਬਣਾ ਕੇ ਰੱਖਣੇ ਪੈਣਗੇ ਜੇਕਰ ਤੁਸੀਂ ਵੀਡੀਓ ਨੂੰ ਲੈ ਕੇ ਆਏ ਹੋ, ਖਾਸ ਕਰਕੇ open S C B C S C B C ਜਿਹੜੇ ਹੈ ਮੇਨ ਜਿਹੜੀਆਂ ਹੈ ਕੈਟਾਗਰੀਜ਼, ਉਹਦੇ ਲਈ ਇਹ ਵੀਡੀਓ ਜ਼ਿਆਦਾ ਹੈਲਪਫੁਲ ਰਹੇਗੀ। ਥੋੜ੍ਹਾ ਜਿਹਾ ਉਹਨਾਂ ਦੇ ਜੋ ਵੀ ਉਹਨਾਂ ਦੇ ਡਾਊਟਸ ਹੈ ਕਿ ਮੈਰਿਟ ਸਾਡੀ ਕਿੱਥੋਂ ਤੱਕ ਜਾ ਸਕਦੀ ਹੈ, ਉਸ ਸੰਬੰਧੀ ਜ਼ਿਆਦਾ ਇਹ ਰਹੇਗੀ। ਸਾਥੀਓ, ਜੇਕਰ ਤੁਸੀਂ ਹੁਣੇ ਤੱਕ ਵੀ ਸਾਡਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਤਾਂ ਮੈਂ ਰਿਕੁਐਸਟ ਕਰਾਂਗਾ ਕਿ ਤੁਸੀਂ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਤਾਂ ਕਿ ਜਿਹੜੀ ਤੁਹਾਡੇ ਕੋਲ ਆਉਣ ਵਾਲੀ ਵੀਡੀਓਜ਼ ਦੇ ਲਿੰਕ ਹੈ ਉਹ ਨੋਟੀਫਿਕੇਸ਼ਨ ਵੀ ਆ ਸਕਣ। ਔਰ ਸਬਸਕ੍ਰਾਈਬ ਤੋਂ ਬਾਅਦ ਇੱਕ ਬੈਲ ਆਈਕੋਨ ਹੈ, ਉਹਨੂੰ ਵੀ ਤੁਸੀਂ ਪ੍ਰੈਸ ਕਰਨਾ ਹੈ, ਤਾਂ ਕਿ ਆਉਣ ਵਾਲੀ ਜਿਹੜੀ ਵੀ ਕੋਈ ਨਿਊਜ਼ ਹੈ ਉਹ ਤੁਹਾਡੇ ਤੱਕ ਪਹੁੰਚ ਸਕੇ, ਐਕੂਰੇਟਲੀ ਪਹੁੰਚ ਸਕੇ। ਤਾਂ ਸਾਥੀਓ, ਇੰਨੀਆਂ ਕੁ ਗੱਲਾਂ ਕਰਦਾ ਹੋਇਆ ਤੁਹਾਡੇ ਨਾਲ ਅੱਗੇ ਦੀ ਵੀਡੀਓ ਆਪਾਂ ਦਿਖਾਵਾਂਗੇ ਤੁਹਾਨੂੰ, ਜਿਹਦੇ ਵਿੱਚ ਮੈਂ ਅੱਜ ਜਿੰਨੇ ਵੀ ਸਕਰੂਟਨੀ ਵਾਲੀਆਂ ਲਿਸਟਾਂ ਸੀਗੀਆਂ, ਉਸ ਨੂੰ ਲੈ ਕੇ ਜੋ ਵੀ ਡਿਟੇਲ ਬਣਾਈ ਗਈ, ਦੋ ਤਿੰਨ ਦਿਨ ਦਾ ਸਮਾਂ ਲੱਗਿਆ ਸਾਥੀਓ। ਤਾਂ ਇਸ ਮਿਹਨਤ ਨੂੰ ਬੂਰ ਪਾਉਣ ਲਈ ਤੁਹਾਡੇ ਮੈਨੂੰ ਲਾਈਕ, ਸਬਸਕ੍ਰਾਈਬ ਬਹੁਤ ਜ਼ਰੂਰੀ ਨੇ। ਜੇਕਰ ਇਹ ਮੈਨੂੰ ਨਹੀਂ ਮਿਲਦੇ ਤਾਂ ਇਹੀ ਮੇਰੀ ਮੋਟੀਵੇਸ਼ਨ ਨੇ ਅਤੇ ਇਹੀ ਮੇਰੀ ਡੀਮੋਟੀਵੇਸ਼ਨ ਹੋਣਗੀਆਂ, ਕਿਉਂਕਿ ਉਸ ਤੋਂ ਬਾਅਦ ਇਹ ਹੈ ਕਿ ਦਿਲ ਨਹੀਂ ਕਰਦਾ ਬਣਾਉਣ 'ਤੇ, ਇੰਨਾ ਕੰਮ ਕਰਨ 'ਤੇ, ਜੇਕਰ ਤੁਸੀਂ ਪਿਆਰ ਨਹੀਂ ਦਿੰਦੇ ਇਸ ਚੀਜ਼ ਨੂੰ। ਤਾਂ ਮੈਂ ਆਸ ਕਰਾਂਗਾ ਕਿ ਤੁਸੀਂ ਮੇਰਾ ਚੈਨਲ ਸਬਸਕ੍ਰਾਈਬ ਕਰ ਦਿੱਤਾ ਹੋਏਗਾ। ਤਾਂ ਆਪਾਂ ਤੁਹਾਨੂੰ ਅੱਜ ਜਿਹੜੀ ਵੀਡੀਓ ਹੈ ਸੈਕਿੰਡ ਲਿਸਟ ਸੰਬੰਧੀ ਪੂਰੀ ਦਿਖਾਵਾਂਗੇ, ਅਤੇ ਚੈਨਲ 'ਤੇ ਬਣੇ ਰਹੋ। ਅਤੇ ਟਾਈਮ ਲੱਗ ਸਕਦਾ, ਸਕਿਪ ਕਰਕੇ ਨਹੀਂ ਵੇਖਣੀ ਵੀਡੀਓ। ਕਿਉਂ? ਕਿਉਂਕਿ ਕਈ ਡਾਟਾ ਇੱਦਾਂ ਦਾ ਫਿਰ ਬੋਲਿਆ ਜਾਂਦਾ ਹੁੰਦਾ ਜਾਂ ਦਿਖਾਇਆ ਜਾਂਦਾ ਹੁੰਦਾ ਕਿ ਉਹਦਾ ਤੁਹਾਡਾ ਕੁਐਸਚਨ ਉੱਥੋਂ ਰੇਜ਼ ਹੁੰਦਾ ਅਤੇ ਉਹ ਜਦੋਂ ਤੁਸੀਂ ਸਕਿਪ ਕਰਦੇ ਹੋ ਤਾਂ ਉਹ ਕੁਐਸਚਨ ਉੱਥੇ ਦਾ ਉੱਥੇ ਰਹਿ ਜਾਂਦਾ, ਅਤੇ ਫਿਰ ਬਾਅਦ ਵਿੱਚ ਆਪਾਂ ਛੇ ਪੰਜ ਵਿੱਚ ਪੈ ਜਾਂਦੇ ਹਾਂ ਕਿ ਸਾਡਾ ਕੀ ਬਣੇਗਾ ਅਤੇ ਸਾਡਾ ਕੀ ਬਣੇਗਾ। ਸਾਥੀਓ, ਇਹ ਜਿਹੜੀ ਵੀਡੀਓ ਹੈ ਇਹ ਮੈਂ ਆਪਣਾ ਖੁਦ ਦਾ ਐਨਾਲਾਈਜ਼ ਕਰਕੇ ਬਣਾਈ ਹੈ, ਕੋਈ ਐਕੂਰੇਟ ਡਿਪਾਰਟਮੈਂਟ ਵੱਲੋਂ ਨਹੀਂ ਆਈ ਹੋਈ। ਜਦੋਂ ਜਿਵੇਂ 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 ਮੈਂ ਤੁਹਾਨੂੰ ਅੱਗੇ ਵੀਡੀਓ 'ਤੇ ਲੈ ਕੇ ਜਾਵਾਂਗਾ, ਜੋ ਵੀ ਜਾਣਕਾਰੀ ਹੈ ਤੁਹਾਨੂੰ ਸਪਸ਼ਟ ਰੂਪ ਵਿੱਚ ਜਿਹੜੀ ਕੀ ਹੈ ਸ਼ੋਅ ਹੋ ਜਾਵੇਗੀ ਅਤੇ ਤੁਹਾਡੇ ਮੈਨੂੰ ਲੱਗਦਾ ਸਾਰੇ ਕੁਐਸਚਨ ਦਾ ਹੱਲ ਵੀ ਹੋ ਜਾਵੇਗਾ। ਤਾਂ ਸਾਥੀਓ, ਚਲਦੇ ਹਾਂ ਅੱਗੇ ਦੀ ਤਰਫ। ਇਸ ਤੋਂ ਪਹਿਲਾਂ ਤੁਸੀਂ ਮੇਰੇ ਚੈਨਲ ਨੂੰ ਲਾਈਕ ਸ਼ੇਅਰ ਕਰ ਦਿਓ, ਵੀਡੀਓ ਨੂੰ ਲਾਈਕ ਸ਼ੇਅਰ ਕਰ ਦਿਓ। ਆਪਣੇ ਜਿਹੜੇ ਡਾਊਨ ਮੈਰਿਟ ਵਾਲੇ ਸਾਥੀ ਤੁਹਾਡੇ ਕੋਲ ਥੱਲੇ ਬੈਠੇ ਹੈ, ਤਾਂ ਜਿਹੜੇ ਹੈ ਉਹ ਇਸ ਵੀਡੀਓ ਨੂੰ ਦੇਖ ਸਕਣ ਅਤੇ ਆਪਣਾ ਜੋ ਵੀ ਹੈ ਰੈਂਕ ਵਗੈਰਾ ਦੇਖ ਸਕਣ, ਮੈਂ ਕਿੱਥੇ ਹਾਂ ਕਿੱਥੇ ਨਹੀਂ ਹਾਂ। ਸੋ ਸਾਥੀਓ, ਚਲਦੇ ਹਾਂ ਅੱਗੇ ਦੀ ਤਰਫ। ਆਹ ਡਾਟਾ ਹੈ ਸਾਥੀਓ, ਪਹਿਲੀ ਜਿਹੜੀ ਪੇਜ ਹੈ ਪਹਿਲਾ। ਜੇਕਰ ਬੈਕਲੌਗ ਓਪਨ ਹੁੰਦਾ ਹੈ ਤਾਂ ਤਾਂ ਕੀ ਹੋਏਗਾ ਸਾਥੀਓ? ਜੇਕਰ ਭਰਤੀ ਦੋ ਤਰੀਕਿਆਂ ਨਾਲ ਹੋਰ ਹੁਣ ਹੋ ਸਕਦੀ ਹੈ। ਜਾਂ ਤਾਂ ਸਰਕਾਰ ਕੀ ਕਰੇਗੀ ਜਾਂ ਡਿਪਾਰਟਮੈਂਟ ਕੀ ਕਰੇਗਾ, ਕੱਲਾ ਨੋਟ ਜੁਆਇਨਿੰਗ ਡਾਟਾ ਦੇ ਕੇ ਸੈਕਿੰਡ ਲਿਸਟ ਕੱਢ ਦੂਗਾ, ਵੀ ਉਹਨੂੰ ਦੋ ਫੇਸਾਂ ਵਿੱਚ ਵੰਡਣ ਨੂੰ। ਇਹ ਨਹੀਂ ਕਿ ਉਸ ਤੋਂ ਬਾਅਦ ਲਿਸਟ ਨਹੀਂ ਆਣੀ। ਮੇਰੇ ਕਹਿਣ ਦਾ ਮਤਲਬ ਇਹ ਹੈ, ਸਮਝੋ ਕਿ ਜਾਂ ਤਾਂ ਪਹਿਲੀ ਜਿਹੜੀ ਲਿਸਟ ਹੈ ਉਹਦਾ note joining data plus fresh ਵਾਲੀਆਂ ਡੀ ਰਿਜ਼ਰਵ ਕਰਕੇ ਪੋਸਟਾਂ ਪਾ ਦੇਗਾ ਅਤੇ ਤੁਹਾਨੂੰ ਦੂਜੀ ਲਿਸਟ ਦੇ ਦੇਗਾ। ਇੱਕ ਗੱਲ। ਦੂਸਰੀ ਗੱਲ ਦੂਸਰੀ ਗੱਲ ਇਹ ਹੋ ਸਕਦੀ ਹੈ ਕਿ ਡਿਪਾਰਟਮੈਂਟ ਸਿੱਧਾ ਹੀ ਬੈਕਲੌਗ ਵਾਲਾ ਫੇਸ ਓਪਨ ਕਰੇਗਾ, ਤਾਂ ਫਿਰ ਕੀ ਹੋਏਗਾ, ਵਿਦ ਨੋਟ ਜੁਆਇਨਿੰਗ ਡਾਟਾ ਵੀ ਦੇ ਸਕਦਾ ਹੈ ਅਤੇ ਵਿਦਆਊਟ ਨੋਟ ਜੁਆਇਨਿੰਗ ਡਾਟਾ ਵੀ ਦੇ ਸਕਦਾ ਹੈ। ਜੇਕਰ ਸਾਥੀਓ ਡਿਪਾਰਟਮੈਂਟ ਬੈਕਲੌਗ ਦਾ ਫੇਸ ਓਪਨ ਕਰਦਾ ਹੈ ਤਾਂ ਕੀ ਹੋਏਗਾ? ਵਿਦ ਨੋਟ ਜੁਆਇਨਿੰਗ ਤਾਂ ਕੀ ਹੋਏਗਾ? ਤਾਂ ਦੇਖੋ ਸਾਥੀਓ, absent plus not joining data ਮੰਨ ਕੇ ਚੱਲੋ ਜਿਹੜੀਆਂ ਗਿਆਰਾਂ ਸੌ ਸੱਤਰ ਪੋਸਟਾਂ ਸੀਗੀਆਂ ਓਪਨ ਦੀਆਂ, ਉਹਦੇ ਵਿੱਚੋਂ ਮੰਨ ਕੇ ਚੱਲੋ ਮੈਕਸਿਮਮ ਡਾਟਾ ਚਾਰ ਸੌ ਦੇ ਨੀਅਰ ਅਬਾਊਟ ਤੁਹਾਨੂੰ ਦੇਖਣ ਨੂੰ ਮਿਲੇਗਾ ਓਪਨ ਦਾ, ਜਿਹੜਾ ਕਿ ਐਬਸੈਂਟ ਰਹੇਗਾ ਔਰ ਨੋਟ ਜੁਆਇਨਿੰਗ ਰਹੇਗਾ। ਤਾਂ ਨੀਚੇ ਆ ਜਾਂਦਾ ਜਨਰਲ ਈ ਐਸ ਐਮ ਦੀਆਂ ਪੋਸਟਾਂ ਸੀਗੀਆਂ ਆਪਣੇ ਕੋਲ ਦੋ ਸੌ ਦਸ, ਨੌ ਸੌ ਅਠਾਸੀ ਸੀਗੀਆਂ ਬੈਕਲੌਗ ਦੀਆਂ, ਕੁੱਲ ਮਿਲਾ ਕੇ ਗਿਆਰਾਂ ਸੌ ਅਠਾਨਵੇਂ ਤੇ ਛਿਆਲੀ ਬੰਦੇ ਇਹਦੇ ਵਿੱਚ ਸਿਲੈਕਟ ਹੋਏ ਨੇ, ਜਿਹੜੀ ਕਿ ਪਹਿਲੀ ਲਿਸਟ ਵਿੱਚ ਲੱਗ ਚੁੱਕੇ ਨੇ। ਤਾਂ ਇਹਦਾ ਬੈਲੈਂਸ ਬਚਦਾ ਗਿਆਰਾਂ ਸੌ ਬਵੰਜਾ। ਸੇਮ ਜਨਰਲ ਸਪੋਰਟਸ ਦੀਆਂ ਸੱਠ ਪੋਸਟਾਂ ਫਰੈਸ਼ ਦੀਆਂ, ਤਿੰਨ ਸੌ ਉਣਾਹਠ ਬੈਕਲੌਗ ਦੀਆਂ ਤੇ ਚਾਰ ਸੌ ਉੱਨੀ ਟੋਟਲ ਬਣ ਕੇ ਛਿਆਲੀ ਸਿਲੈਕਟਡ ਹੋ ਕੇ ਤਿੰਨ ਸੌ ਤਿਹੱਤਰ ਇਹ ਰਹਿ ਗਈਆਂ। ਤੇ ਇਹਨਾਂ ਥੱਲੇ ਇਹਨਾਂ ਦਾ ਟੋਟਲ ਜਿਹੜਾ ਆ ਗਿਆ, ਇੱਕ ਮਿੰਟ ਸਾਥੀਓ, ਤਾਂ ਇਹਨਾਂ ਦਾ ਟੋਟਲ ਜਿਹੜਾ ਉਹ ਆ ਗਿਆ, ਉਹ ਇਹ ਆ ਗਿਆ। ਇਹ ਟੋਟਲ ਹੋਣ ਤੋਂ ਬਾਅਦ ਜਿਹੜਾ ਕੀ ਹੈ, ਤੁਸੀਂ ਦੇਖ ਸਕਦੇ ਹੋ ਉੱਨੀ ਸੌ ਪੱਚੀ, ਉੱਨੀ ਸੌ ਪੱਚੀ ਜਿਹੜੀਆਂ ਪੋਸਟਾਂ ਨੇ ਉਹ ਫਿਲਹਾਲ ਦੀ ਘੜੀ ਦੇ ਵਿੱਚ ਵੇਕੈਂਟ ਪਈਆਂ ਨੇ ਓਪਨ ਵਿੱਚ। ਠੀਕ ਹੈ ਸਾਥੀਓ, ਉਸ ਤੋਂ ਬਾਅਦ ਉੱਨੀ ਸੌ ਪੱਚੀ ਤੋਂ ਬਾਅਦ ਸੋ ਨਾਓ ਕੀ ਹੈ, ਜਿਹੜਾ ਡਾਟਾ ਹੈ ਇੱਕ ਸੌ ਬੱਤੀ ਤੋਂ ਲੈ ਕੇ ਇੱਕ ਸੌ ਬੱਤੀ ਤੱਕ, ਕਿਉਂਕਿ ਓਪਨ ਵਿੱਚ ਪਹਿਲਾਂ ਸਿਲੈਕਟਡ ਹੋ ਚੁੱਕੇ ਆ ਬੱਚੇ, ਇੱਕ ਸੌ ਬੱਤੀ ਤੋਂ ਲੈ ਕੇ ਇੱਕ ਸੌ ਚੌਵੀ ਤੱਕ ਦੇ ਜਿਹੜੇ ਕੈਂਡੀਡੇਟ ਹੈ ਉਹ ਛੇ ਸੌ ਛਿਆਸੀ ਹੈ। ਕਿੰਨੇ ਹੈ? ਛੇ ਸੌ ਛਿਆਸੀ ਕੈਂਡੀਡੇਟ ਹੈ। ਆਹ ਵਾਲੇ ਛੇ ਸੌ ਛਿਆਸੀ ਕੈਂਡੀਡੇਟ ਹੈ ਸਾਥੀਓ, ਆਹ ਵਾਲੇ। ਠੀਕ ਹੈ, ਉੱਨੀ ਸੌ ਪੱਚੀ ਵਿੱਚੋਂ ਆਪਾਂ ਛੇ ਸੌ ਛਿਆਸੀ ਮਾਈਨਸ ਕਰੀਏ ਤਾਂ ਬਾਰਾਂ ਸੌ ਉਨਤਾਲੀ ਬੱਚੇ ਬਣਦੇ ਆ। ਤਾਂ ਉਸ ਤੋਂ ਬਾਅਦ ਕੀ ਹੋਏਗਾ? ਉਸ ਤੋਂ ਬਾਅਦ ਹੋਏਗਾ ਕਿ ਸਕਰੂਟਨੀ ਹੋਰ ਹੋਏਗੀ, ਕਿਉਂਕਿ ਇੱਕ ਸੌ ਚੌਵੀ ਤੱਕ ਹੀ ਸਕਰੂਟਨੀ ਓਪਨ ਦੀ ਹੋਈ ਹੋਈ ਹੈ। ਉਸ ਤੋਂ ਬਾਅਦ ਇੱਕ ਸੌ ਬਾਈ ਦੀ, ਇੱਕ ਸੌ ਵੀਹ ਦੀ, ਇੱਕ ਸੌ ਅਠਾਰਾਂ ਦੀ, ਇੱਕ ਸੌ ਸੋਲਾਂ ਦੀ ਬਣਦੀ ਰਹਿੰਦੀ ਹੈ। ਤਾਂ ਮੇਰੇ ਅਕੋਰਡਿੰਗ ਜਿਹੜਾ ਕੀ ਹੈ, ਜੇਕਰ ਮੰਨ ਲਓ ਕਿ ਐਵੇਂ ਹੁੰਦਾ ਤਾਂ ਇੱਕ ਸੌ ਵੀਹ, ਇੱਕ ਸੌ ਬਾਈ, ਇੱਕ ਸੌ ਅਠਾਰਾਂ, ਇੱਕ ਸੌ ਸੋਲਾਂ ਜਿਹੜਾ ਕਿ ਓਪਨ 'ਚ ਚਲਾ ਜਾਏਗਾ ਸਿੱਧਾ ਹੀ, ਸਿੱਧਾ ਸਿੱਧਾ ਸਾਥੀਓ ਓਪਨ 'ਚ ਚਲਾ ਜਾਊਗਾ। ਉਹਦੇ ਵਿੱਚ ਕੋ ਕੋਈ ਦੋ ਰਾਏ ਨਹੀਂ ਹੈ, ਕੋਈ ਤਿੰਨ ਰਾਏ ਨਹੀਂ ਹੈ, ਕਿਸੇ ਨੂੰ ਕੋਈ ਘਬਰਾਉਣ ਦੀ ਲੋੜ ਨਹੀਂ ਹੈ, ਪੋਸਟਾਂ ਬਹੁਤ ਨੇ। ਠੀਕ ਹੈ, ਉਸ ਤੋਂ ਬਾਅਦ ਕੀ ਹੋਏਗਾ, ਸਾਰੇ ਆ ਸਾਥੀ ਇੱਕ ਸੌ ਸੋਲਾਂ ਜਿਹੜੇ ਜਿਹੜੀਆਂ ਬਾਰਾਂ ਸੌ ਉਨਤਾਲੀ ਪੋਸਟਾਂ ਬਣਦੀਆਂ ਸੀਗੀਆਂ, ਮੇਰੇ ਅਕੋਰਡਿੰਗ ਇੱਕ ਸੌ ਸੋਲਾਂ ਤੱਕ ਵਾਲੇ ਬੱਚੇ ਜਿਹੜੇ ਹੈ ਓਪਨ ਵਿੱਚ ਚਲੇ ਜਾਣਗੇ। ਸੋ ਨੈਕਸਟ ਆ ਜਾਓ, ਹੁਣ ਆ ਜਾਓ ਸਾਥੀਓ ਕੈਟਾਗਰੀ 'ਤੇ। ਪਹਿਲੇ ਤਾਂ ਓਪਨ ਦੀ ਗੱਲ ਹੋ ਗਈ, ਜੇਕਰ ਓਪਨ ਇੱਦਾਂ ਫਿਲ ਕਰਦੇ ਨੇ ਉਹ ਤਾਂ ਫਿਰ ਆ ਗਈ ਬੀ ਸੀ ਕੈਟਾਗਰੀ। ਜੇਕਰ ਸਾਥੀਓ ਮੰਨ ਕੇ ਚੱਲੋ ਇੱਕ ਸੌ ਸੋਲਾਂ ਤੱਕ ਵਾਲੇ, ਜੇਕਰ ਇੱਕ ਸੌ ਸੋਲਾਂ ਤੱਕ ਵਾਲੇ ਓਪਨ ਵਿੱਚ ਜਾਂਦੇ ਹੈ ਤਾਂ ਕੀ ਹੋਏਗਾ ਫਿਰ? ਇੱਕ ਸੌ ਚੌਦਾਂ, ਇੱਕ ਸੌ ਬਾਰਾਂ ਵਾਲਿਆਂ ਦਾ ਨੰਬਰ ਆਏਗਾ ਨਾ ਕੈਟਾਗਰੀ ਵਿੱਚ ਤਾਂ, ਠੀਕ ਹੈ, ਕੈਟਾਗਰੀ ਵਿੱਚ ਇੱਕ ਸੌ ਬਾਰਾਂ ਵਾਲਿਆਂ ਦਾ ਨੰਬਰ ਆਏਗਾ, ਰਾਈਟ? ਤਾਂ B C ਦੀਆਂ ਫਰੈਸ਼ ਪੋਸਟਾਂ ਸੀਗੀਆਂ ਤਿੰਨ ਸੌ। ਤਿੰਨ ਸੌ ਵਿੱਚੋਂ ਜੇ ਮੰਨ ਕੇ ਚੱਲੋ ਆਪਾਂ ਦਸ ਪਰਸੈਂਟ ਡਾਟਾ ਵੀ ਜਿਹੜਾ ਹੈ ਉਹ ਆਪਾਂ ਕੱਢਦੇ ਹਾਂ ਪੋਸਟਾਂ ਦਾ ਨੋਟ ਜੁਆਇਨਿੰਗ, ਤਾਂ ਤੀਹ ਪੋਸਟਾਂ ਬਣਦੀਆਂ ਨੇ B C ਦੀਆਂ ਹੋਰ ਜਿਹੜੀਆਂ ਫਰੈਸ਼ ਵਿੱਚ ਆਪਾਂ ਨੂੰ ਮਿਲ ਸਕਦੀਆਂ ਨੇ ਸੈਕੰਡ ਲਿਸਟ ਵਿੱਚ। ਇਹਦੇ ਵਿੱਚ B C ਦੀਆਂ ਜਿਹੜੀਆਂ ਹੈਗੀਆਂ ਸੀਗੀਆਂ, ਐਕਸ ਸਰਵਿਸਮੈਨ ਦੀਆਂ ਹੈਗੀਆਂ ਸੀ, ਉਹ ਸੱਠ ਸੀ, ਐਕਸ ਸਰਵਿਸਮੈਨ ਦੀਆਂ ਬੈਕਲੌਗ ਦੀਆਂ ਤਿੰਨ ਸੌ ਸੀ ਤੇ ਸਤਾਈ ਇਹਦੇ ਵਿੱਚੋਂ ਬੱਚੇ ਸਿਲੈਕਟ ਹੋ ਗਏ ਤੇ ਦੋ ਸੌ ਤਿਹੱਤਰ ਇਹ ਰਹਿ ਗਈਆਂ, ਸੱਠ ਇਹ ਰਹਿ ਗਈਆਂ ਤੇ ਤੀਹ ਇਹ ਰਹਿ ਗਈਆਂ, ਤੀਹ ਦਸ ਪਰਸੈਂਟ ਡਾਟੇ ਵਾਲਾ ਰਹਿ ਗਈਆਂ। ਤਾਂ ਇਹਨਾਂ ਟੋਟਲ ਕਿੰਨਾ ਹੋ ਗਿਆ? ਟੋਟਲ ਕਿੰਨਾ ਹੋ ਗਿਆ? ਤਿੰਨ ਸੌ ਤਰੇਹਠ। ਯਾਨੀ ਕਿ ਤਿੰਨ ਸੌ ਤਰੇਹਠ B C ਦੇ ਕੈਂਡੀਡੇਟ ਜਿਹੜੇ ਹੈ ਉਹ ਹੋਰ ਲੱਗਣ ਦੇ ਚਾਂਸ ਨੇ, ਜਿਹਦੇ ਨਾਲ ਕੀ ਹੋਏਗਾ? ਇੱਕ ਸੌ ਸੋਲਾਂ ਤੋਂ ਲੈ ਕੇ ਇੱਕ ਸੌ ਚੌਦਾਂ, ਇੱਕ ਸੌ ਬਾਰਾਂ, ਇੱਕ ਸੌ ਦਸ, ਇੱਕ ਸੌ ਚੌਦਾਂ, ਇੱਕ ਸੌ ਬਾਰਾਂ, ਇੱਕ ਸੌ ਦਸ ਵਾਲੇ ਵੀ ਬੱਚੇ B C ਦੇ ਆਪਣੇ ਕੋਲ ਆ ਸਕਦੇ ਆ ਬੈਕਲੌਗ ਜਦੋਂ ਪੂਰਾ ਹੋਏਗਾ। ਫਿਰ ਆ ਜਾਓ ਸਾਥੀਓ S C R O ਤੇ। S C R O ਦੀਆਂ ਵੀ ਤਿੰਨ ਸੌ ਪੋਸਟਾਂ ਸੀਗੀਆਂ, ਦਸ ਪਰਸੈਂਟ ਡਾਟਾ ਨੋਟ ਜੁਆਇਨ ਮੰਨ ਕੇ ਚੱਲੋਗੇ ਤਾਂ ਤੀਹ ਪੋਸਟਾਂ ਜਿਹੜੀਆਂ ਹੈਗੀਆਂ ਰਹਿ ਜਾਣਗੀਆਂ ਵੇਕੈਂਟ। ਫਿਰ ਉਸ ਤੋਂ ਬਾਅਦ ਕੀ ਹੈ? ਉਸ ਤੋਂ ਬਾਅਦ S C R O ਦਾ ਐਕਸ ਸਰਵਿਸਮੈਨ ਹੈ ਨਾ, ਐਸ ਸੀ ਆਰ ਓ ਦੇ ਐਕਸ ਸਰਵਿਸਮੈਨ ਦੀਆਂ ਫਰੈਸ਼ ਦੀਆਂ ਸੱਠ ਪੋਸਟਾਂ ਸੀ, ਬੈਕਲੌਗ ਤਿੰਨ ਸੌ ਉਣਾਹਠ ਸੀ, ਟੋਟਲ ਹੋ ਕੇ ਚਾਰ ਸੌ ਉੱਨੀ ਹੋ ਗਈਆਂ ਤੇ ਇਹਦੇ ਵਿੱਚੋਂ ਪਚਵੰਜਾ ਬੱਚੇ ਹੀ ਜਿਹੜੇ ਸਿਲੈਕਟ ਹੋਏ ਆ ਜਿਹੜੀ ਪਹਿਲੀ ਲਿਸਟ ਵਿੱਚ, ਤੇ ਤਿੰਨ ਸੌ ਚੌਂਹਠ ਕੀ ਹੈ ਬਕਾਇਆ ਰਹਿ ਗਈਆਂ ਪੋਸਟਾਂ ਜੇ S C R O ex serviceman ਦੀਆਂ, ਠੀਕ ਹੈ। ਉਸ ਤੋਂ ਬਾਅਦ ਸਾਥੀਓ ਆ ਜਾਓ ਤੁਸੀਂ S C R O sports ਤੇ। ਸੇਮ ਇਹਦੇ ਵਿੱਚ ਵੀ ਪੰਦਰਾਂ ਫਰੈਸ਼ ਪੋਸਟਾਂ ਦਿੱਤੀਆਂ ਹੋਈਆਂ ਸੀਗੀਆਂ, ਬੈਕਲੌਗ ਦੀਆਂ ਇੱਕ ਸੌ ਵੀਹ ਦਿੱਤੀਆਂ ਹੋਈਆਂ ਸੀ, ਟੋਟਲ ਇੱਕ ਸੌ ਪੈਂਤੀ ਹੋ ਗਈਆਂ ਤੇ ਦਸ ਬੱਚੇ ਹੀ ਸਿਰਫ ਇਹਨਾਂ ਨੇ ਲਾਏ ਹੈ। ਉਸ ਤੋਂ ਬਾਅਦ ਇੱਕ ਸੌ ਪੱਚੀ ਪੋਸਟਾਂ ਇਹ ਬਚ ਗਈਆਂ। ਤਾਂ ਫਿਰ ਉਸ ਤੋਂ ਬਾਅਦ ਕੀ ਹੋਇਆ? ਜਿਹੜੀਆਂ ਵੇਕੈਂਟ ਰਹਿ ਗਈਆਂ ਉਹ ਪੋਸਟਾਂ, ਉਹ ਕਿਹੜੀਆਂ ਕਿਹੜੀਆਂ ਰਹਿ ਗਈਆਂ? ਉਹ ਰਹਿ ਗਈਆਂ ਤੀਹ ਨੋਟ ਜੁਆਇਨਿੰਗ ਰਹਿ ਗਈਆਂ, ਤਿੰਨ ਸੌ ਚੌਂਹਠ ਐਕਸ ਸਰਵਿਸਮੈਨ ਦੀਆਂ ਰਹਿ ਗਈਆਂ, ਇੱਕ ਸੌ ਪੱਚੀ ਸਪੋਰਟਸ ਦੀਆਂ ਰਹਿ ਗਈਆਂ। ਤਾਂ ਟੋਟਲ ਮਿਲਾ ਕੇ ਪੰਜ ਸੌ ਉੱਨੀ ਦਾ ਡਾਟਾ ਨਿਕਲ ਕੇ ਆ ਰਿਹਾ ਹੈ ਐਸ ਸੀ ਆਰ ਓ ਦਾ, ਜਿਹਦੇ ਵਿੱਚ ਇੱਕ ਸੌ ਸੋਲਾਂ ਤੋਂ ਥੱਲੇ ਵਾਲੇ ਤੁਸੀਂ ਮੰਨ ਕੇ ਚੱਲੋ ਚੌਦਾਂ, ਇੱਕ ਸੌ ਅੱਠ ਤੱਕ ਵਾਲੇ ਬੱਚੇ ਫਿਲਹਾਲ ਸੇਫ ਨੇ, ਇੱਕ ਸੌ ਅੱਠ ਵਾਲੇ ਵੀ ਲੱਗ ਜਾਣਗੇ। ਤੇ ਉਸ ਤੋਂ ਬਾਅਦ ਕੀ ਹੋਏਗਾ? ਜਿਹੜੀਆਂ ਐਸ ਸੀ ਐਮ ਬੀ ਜਿਹੜੇ ਸਿਲੈਕਟ ਹੋ ਜਾਣਗੇ ਸਾਰੇ, ਤਾਂ ਉਹ ਵੀ ਪੋਸਟਾਂ ਜਿਹੜੀਆਂ ਇਹਨਾਂ ਨੂੰ ਮਿਲਣਗੀਆਂ ਸਾਥੀਓ। ਤਾਂ ਇਹ ਸੀ ਮੋਟਾ ਮੋਟਾ ਜਿਹੜਾ B C ਤੇ ਐਸ ਸੀ ਆਰ ਓ ਦੀਆਂ ਤੇ ਜਨਰਲ ਦੀਆਂ। ਹੁਣ ਸਾਥੀਓ ਰਹਿ ਗਿਆ E W S, main ਮੁੱਦਾ ਆਉਂਦਾ E W S ਦਾ। ਤਾਂ E W S general ਜਿਹੜਾ ਹੈਗਾ ਉਹ ਪਹਿਲਾਂ ਹੀ ਇੱਕ ਸੌ ਸੋਲਾਂ ਤੱਕ ਤਾਂ ਸਾਥੀਓ ਮੰਨ ਕੇ ਚੱਲੋ ਇਹ ਓਪਨ ਵਿੱਚ ਹੀ ਚਲੇ ਜਾਣਗੇ। ਤੇ ਜੇ ਮੰਨ ਲਓ E W S ਦੇ ਦਸ ਕੁ ਜਾਂ ਨਹੀਂ ਦਸ ਕੁ ਨਹੀਂ, ਜੇ ਮੰਨ ਲਓ ਇਹ ਵੀ ਦਸ ਕੁ ਪਰਸੈਂਟ ਡਾਟਾ ਜਿਹੜਾ ਹੈ ਨੋਟ ਜੁਆਇਨਿੰਗ ਦਾ ਸਾਰੇ ਜ਼ਿਲ੍ਹਿਆਂ ਵਿੱਚੋਂ ਨਿਕਲ ਕੇ ਆਉਂਦਾ, ਤੇ ਪੱਚੀ ਤੋਂ ਲੈ ਕੇ ਤੀਹ ਪੋਸਟਾਂ ਜਿਹੜੀਆਂ ਉਹ ਵੀ ਇਹਨਾਂ ਨੂੰ ਮਿਲ ਜਾਣਗੀਆਂ, ਕਿਉਂਕਿ ਇਹਨਾਂ ਦਾ ਕੋਈ ਬੈਕਲੋਗ ਨਹੀਂ ਹੈ ਈ ਡਬਲਿਊ ਐਸ ਦਾ। ਤਾਂ ਕਰਕੇ ਇਹਨਾਂ ਦੀ ਜਿਹੜੀ ਮੈਰਿਟ ਹੈ ਉਹ ਇੱਕ ਸੌ ਸੋਲਾਂ ਵਾਲੇ ਤਾਂ ਓਪਨ ਵਿੱਚ ਜਾ ਕੇ ਜਿਹੜੇ ਬਾਕੀ ਬਚਦੇ ਕੈਂਡੀਡੇਟ ਹੈ ਉਹ ਤੁਹਾਨੂੰ ਵੇਖਣ ਨੂੰ ਮਿਲਣਗੇ ਕਿਹਦੇ ਵਿੱਚ? ਈ ਡਬਲਿਊ ਐਸ ਦੇ ਵਿੱਚ। ਜੇਕਰ ਸਾਥੀਓ ਡਿਪਾਰਟਮੈਂਟ ਐਦਾਂ ਨਹੀਂ ਕਰਦਾ, ਜੇਕਰ ਕੱਲੀ ਜਿਹੜਾ ਹੈ ਨੋਟ ਜੁਆਇਨਿੰਗ ਡਾਟਾ ਦੇ ਦਿੰਦਾ ਹੈ, ਤਾਂ ਇਹ ਵੀਡੀਓ ਸਮਝ ਲਓ ਖਤਮ ਹੋ ਜਾਏਗੀ। ਇਹ ਤੁਸੀਂ ਕਹੋਗੇ ਵੀ ਆਹ ਵੀਡੀਓ ਐਵੇਂ ਬਣਾਤੀ ਜਾਂ ਕੁਛ ਵੀ ਹੈ। ਮੈਂ ਤੁਹਾਨੂੰ ਪਹਿਲਾਂ ਇਹ ਚੀਜ਼ ਰਿਵੀਲ ਕਰ ਦਿੰਦਾ ਕਿ ਜੇਕਰ ਬੈਕਲੋ ਬੈਕਲੋਗ ਖਾਲੀ ਮਿਲਦਾ ਹੈ, ਫਿਰ ਤਾਂ ਕੱਲੀਆਂ ਬੈਕਲੋਗ ਵਾਲੀਆਂ ਪੋਸਟਾਂ ਆਉਣਗੀਆਂ। ਤਾਂ ਬੈਕਲੋਗ ਵਾਲੀਆਂ ਪੋਸਟਾਂ ਜੇਕਰ ਆਉਣਗੀਆਂ ਤਾਂ ਡਾਟੇ ਜਿਹੜੇ ਆਹ ਵਾਲਾ ਡਾਟਾ ਹੈ ਥੋੜ੍ਹਾ ਜਿਹਾ ਉੱਤੇ ਨੀਚੇ ਹੋਏਗਾ, ਬਿਲਕੁਲ ਹੋਏਗਾ, ਕਿਉਂਕਿ ਇਹਦੇ ਵਿੱਚ ਮੈਂ ਨੋਟ ਜੁਆਇਨਿੰਗ ਡਾਟਾ ਵੀ ਐਡ ਕੀਤਾ ਹੈ, ਤਾਂ ਕਰਕੇ ਇਹ ਜਿਹੜੀ ਮੈਰਿਟ ਉਸ ਹਿਸਾਬ ਨਾਲ ਬਣੀ ਹੋਈ ਹੈ। ਜੇਕਰ ਨਹੀਂ ਮਿਲਦੀਆਂ ਤਾਂ ਆਪਾਂ ਤਾਂ ਸਿਰਫ ਜਿਹੜੀਆਂ ਹੈ ਦਸ ਪਰਸੈਂਟ ਡਾਟਾ ਹੀ ਜਿਹੜਾ ਲਗਾਇਆ ਹੈ, ਤੀਹ ਤੀਹ ਪੋਸਟਾਂ ਉਹ ਨਿਕਲ ਜਾਣਗੀਆਂ, ਤਾਂ ਬਾਕੀ ਜਿਹੜੀਆਂ ਬਚਦੀਆਂ ਪੋਸਟਾਂ ਨੇ ਉਹ ਕੈਟਾਗਰੀ ਨੂੰ ਮਿਲ ਹੀ ਜਾਣਗੀਆਂ, ਉਹ ਬੈਕਲੋਗ ਵਿੱਚ ਆ ਹੀ ਜਾਣਗੀਆਂ। ਸਕਰੂਟਨੀ ਸਕਰੂਟਨੀ ਤਾਂ ਸਾਥੀਓ ਦੇਖੋ ਹੋਏਗੀ ਹੋਏਗੀ। ਮੇਨ ਗੱਲ ਆ ਜਾਂਦੀ ਹੈ ਸਕਰੂਟਨੀ ਦੀ, ਹੈ ਨਾ? ਸਕਰੂਟਨੀ ਤਾਂ ਆਣੀ ਆਣੀ ਹੈ। ਸਕਰੂਟਨੀ ਇਹ ਡੈਮ ਸ਼ੋਰ ਹੈ ਸਾਥੀਓ, ਇਹ ਆਏਗੀ ਆਏਗੀ। ਸਕਰੂਟਨੀ ਤੁਹਾਨੂੰ ਅੱਜ ਵੇਖਣ ਨੂੰ ਮਿਲੇ, ਕੱਲ੍ਹ ਵੇਖਣ ਨੂੰ ਮਿਲੇ ਜਾਂ ਥੋੜ੍ਹੇ ਦਿਨਾਂ ਤੱਕ ਵੇਖਣ ਨੂੰ ਮਿਲੇਗੀ, ਸਕਰੂਟਨੀ ਜ਼ਰੂਰ ਆਏਗੀ, ਠੀਕ ਹੈ? ਤਾਂ ਉਹ ਘਬਰਾਉਣ ਦੀ ਬਿਲਕੁਲ ਵੀ ਲੋੜ ਨਹੀਂ ਹੈ। ਓਪਨ ਦੀ ਸਕਰੂਟਨੀ ਹੋ ਸਕਦੀ ਹੈ, ਓਪਨ ਦੀ ਇੱਕ ਸੌ ਵੀਹ, ਇੱਕ ਸੌ ਅਠਾਰਾਂ, ਇੱਕ ਸੌ ਬਾਈ ਵੀ ਹੋਏਗੀ, ਉਹ ਤਾਂ ਪਹਿਲੇ ਹੋਏਗੀ, ਠੀਕ ਹੈ? ਇੱਕ ਸੌ ਬਾਈ ਹੋਏਗੀ, ਇੱਕ ਸੌ ਅਠਾਰਾਂ ਹੋਏਗੀ, ਇੱਕ ਸੌ ਅਠਾਰਾਂ ਤੱਕ ਮੰਨ ਕੇ ਚੱਲੋ, ਇੱਕ ਸੌ ਸੋਲਾਂ ਵੀ ਮੰਨ ਕੇ ਚੱਲੋ, ਇੱਕ ਸੌ ਸੋਲਾਂ ਵੀ, ਇਹ ਇੱਕ ਸੌ ਸੋਲਾਂ ਤੱਕ ਵੀ ਜਿਹੜੀ ਸਕਰੂਟਨੀ ਹੈ ਮੰਨ ਕੇ ਚੱਲੋ ਉਹ ਹੋਏਗੀ ਹੋਏਗੀ। ਅਤੇ ਘਬਰਾਉਣ ਦੀ ਕੋਈ ਲੋੜ ਨਹੀਂ ਹੈ, ਬੈਕਲੋਗ ਆਪਾਂ ਨੂੰ ਮਿਲ ਕੇ ਰਹੇਗਾ। ਸਿਰਫ ਸਾਥ ਦੇਣਾ ਤੁਸੀਂ ਯੂਨੀਅਨ ਦਾ। ਜੇਕਰ ਯੂਨੀਅਨ ਦਾ ਸਾਥ ਜਲਦੀ ਦਿਓਗੇ ਤਾਂ ਆਪਣੀਆਂ ਪੋਸਟਾਂ ਜਲਦੀ ਫਿਲ ਹੋ ਜਾਣਗੀਆਂ, ਜੇਕਰ ਨਾ ਦਿਓਗੇ ਤਾਂ ਉਨਾ ਹੀ ਕੰਮ ਲੇਟ ਹੁੰਦਾ ਜਾਏਗਾ। ਸੋ ਸਾਥੀਓ, ਮੈਂ ਆਸ ਕਰਦਾ ਕਿ ਤੁਸੀਂ ਇਹ ਵੀਡੀਓ ਨੂੰ ਵਾਚ ਕੀਤਾ ਹੋਣਾ, ਵੀਡੀਓ ਚੰਗੀ ਲੱਗੀ ਹੋਏਗੀ ਅਤੇ ਜਿਹੜਾ ਕਿ ਤੁਹਾਡੇ ਥੋੜ੍ਹੇ ਜਿਹੇ ਡਾਊਟ ਹੈ ਉਹ ਕਲੀਅਰ ਹੋਏ ਹੋਣਗੇ ਅਤੇ ਥੋੜ੍ਹੀ ਜਿਹੀ ਹਿੰਮਤ ਵੀ ਆਈ ਹੋਏਗੀ ਲੋ ਮੈਰਿਟ ਵਾਲਿਆਂ ਵਾਸਤੇ। ਸੋ ਜੇਕਰ ਵੀਡੀਓ ਚੰਗੀ ਲੱਗੀ ਹੋਵੇ ਤਾਂ ਲਾਈਕ, ਸ਼ੇਅਰ, ਸਬਸਕ੍ਰਾਈਬ, ਵੀਡੀਓ ਨੂੰ ਕਮੈਂਟ ਜ਼ਰੂਰ ਦੇ ਕੇ ਜਾਣਾ ਆਪਣੇ, ਔਰ ਆਪਣੀ ਇਸ ਵੀਡੀਓ ਨੂੰ ਜਿਹੜਾ ਕੀ ਹੈ ਤੁਸੀਂ ਸ਼ੇਅਰ ਕਰਨਾ ਹੈ, ਜਿਹੜਾ ਕੀ ਹੈ ਤੁਹਾਡੇ ਲੋ ਮੈਰਿਟ ਵਾਲੇ ਸਾਥੀ ਨੇ, ਲੋ ਮੈਰਿਟ ਵਾਲੇ ਸਾਥੀ ਜਿਹੜੇ ਇਹ ਲੋ ਮੈਰਿਟ ਵਾਲੇ ਸਾਥੀ ਨੇ ਆਪਣੇ, ਤਾਂ ਇਹਨਾਂ ਤੱਕ ਤੁਸੀਂ ਇਹ ਵੀਡੀਓ ਜ਼ਰੂਰ ਪਹੁੰਚਾਉਣੀ ਹੈ ਔਰ ਤੁਸੀਂ ਮੇਰਾ ਇਹ ਚੈਨਲ ਜ਼ਰੂਰ ਸਬਸਕ੍ਰਾਈਬ ਕਰਨਾ ਹੈ, ਤਾਂ ਕਿ ਉਹ ਸਬਸਕ੍ਰਿਪਸ਼ਨ ਜਿਹੜਾ ਹੈ ਮੈਨੂੰ ਇੱਕ ਮੋਟੀਵੇਸ਼ਨ ਦਾ ਕੰਮ ਕਰ ਸਕੇ ਅਤੇ ਮੈਂ ਤੁਹਾਡੇ ਵਾਸਤੇ ਹੋਰ ਵਧੀਆ ਤੋਂ ਵਧੀਆ ਜਿਹੜੀ ਹੈ ਵੀਡੀਓ ਲੈ ਕੇ ਆ ਸਕਾਂ। ਸਬਸਕ੍ਰਾਈਬ ਜ਼ਰੂਰ ਕਰਨਾ ਸਾਥੀਓ। ਸਬਸਕ੍ਰਾਈਬ ਦੇ ਬਿਨਾਂ ਤੁਹਾਨੂੰ ਵੀ ਪਤਾ ਹੈ ਵੀ ਕੋਈ ਹੱਲ ਨਹੀਂ ਹੈਗਾ। ਅਸੀਂ ਵੀਡੀਓ ਲੈ ਕੇ ਆਉਂਦੇ ਹਾਂ ਤਾਂ ਉਹਦੇ ਵਾਸਤੇ ਸਾਥੀਓ ਦੇਖੋ ਇੰਨੀ ਮਿਹਨਤ ਕਰਨੀ ਪੈਂਦੀ ਹੈ, ਕਾਫੀ ਟਾਈਮ ਲਗਾਉਣਾ ਪੈਂਦਾ, ਫਿਰ ਜਾ ਕੇ ਇਹ ਵੀਡੀਓ ਤਿਆਰ ਹੁੰਦੀ ਹੈ। ਸਬਸਕ੍ਰਾਈਬ ਬਟਨ ਹਿੱਟ ਕਰੋ, ਲਾਈਕ ਬਟਨ ਹਿੱਟ ਕਰੋ, ਸ਼ੇਅਰ ਬਟਨ ਹਿੱਟ ਕਰੋ ਅਤੇ ਆਪਣੀ ਇਹ ਵੀਡੀਓ ਨੂੰ ਆਪਣੇ ਫਰੈਂਡਸ ਤੱਕ, ਲੋ ਮੈਰਿਟ ਵਾਲਿਆਂ ਤੱਕ ਜ਼ਰੂਰ ਪਹੁੰਚਾਓ, ਤਾਂ ਕਿ ਉਹ ਆਪਣੇ ਜਿਹੜਾ ਕੀ ਹੈ ਇਸ ਚੀਜ਼ ਨੂੰ ਦੇਖ ਸਕਣ ਵੀ ਸਾਡਾ ਰੈਂਕ ਜਿਹੜਾ ਹੈ ਕਿੱਥੇ ਤੱਕ ਆ ਗਿਆ ਹੈ। ਸੋ ਬਹੁਤ ਬਹੁਤ ਧੰਨਵਾਦ ਸਾਥੀਓ ਵੀਡੀਓ ਨੂੰ ਵਾਚ ਕਰਨ ਲਈ, ਅਤੇ ਮਿਲਦੇ ਹਾਂ ਆਪਾਂ ਨੈਕਸਟ ਵੀਡੀਓ ਦੇ ਵਿੱਚ। ਤਦ ਤੱਕ ਲਈ ਧੰਨਵਾਦ ਸਾਥੀਓ।